ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਦੁਕਾਨਦਾਰ ਆਪਣੀ ਮਿਹਨਤ ਨਾਲ ਰੋਜ਼ੀ ਕਮਾਉਂਦਾ ਸੀ। ਉਸ ਨੇ ਸਾਲਾਂ ਤੱਕ ਮਿਹਨਤ ਕੀਤੀ, ਪਸੀਨਾ ਬਹਾਇਆ, ਪਰ ਉਸ ਦੀ ਸਾਰੀ ਕਮਾਈ ਇੱਕ ਦੁਕਾਨ ਤੱਕ ਹੀ ਸੀਮਤ ਸੀ। ਪਰ ਉਹ ਰੱਬ ਦਾ ਸ਼ੁਕਰੀਆ ਕਰਦਾ ਤੇ ਕਹਿੰਦਾ, "ਮੈਂ ਉਹਨਾਂ ਤੋਂ ਬਿਹਤਰ ਹਾਂ ਜੋ ਹਰਾਮ ਦੀ ਕਮਾਈ ਖਾਂਦੇ ਹਨ।" ਇੱਕ ਦਿਨ ਜਦੋਂ ਉਹ ਦੁਕਾਨ ਦਾ ਦਰਵਾਜ਼ਾ ਖੋਲ੍ਹ ਰਿਹਾ ਸੀ, ਤਾਂ ਉਸ ਨੇ ਵੇਖਿਆ ਉਸ ਦਾ ਪੁਰਾਣਾ ਦੋਸਤ ਉਸ ਵੱਲ ਆ ਰਿਹਾ ਹੈ। ਉਸ ਨੇ ਆਪਣੀ ਚਾਦਰ ਵਿੱਚੋਂ ਲੁਕੋਈ ਹੋਈ ਇੱਕ ਥੈਲੀ ਦੁਕਾਨਦਾਰ ਦੇ ਸਾਹਮਣੇ ਰੱਖੀ। ਉਹ ਕਹਿੰਦਾ, "ਬਾਈ, ਮੈਂ ਕਿਸੇ ਜ਼ਰੂਰੀ ਸਫ਼ਰ 'ਤੇ ਜਾਣਾ ਹੈ। ਇਹ ਥੈਲੀ ਵਿੱਚ ਹਜ਼ਾਰ ਦੀਨਾਰ ਹਨ। ਕੀ ਮੇਰੀ ਵਾਪਸੀ ਤੱਕ ਤੂੰ ਇਸ ਨੂੰ ਸੰਭਾਲ ਕੇ ਰੱਖ ਸਕਦਾ ਹੈਂ? ਮੈਂ ਤੇਰੇ ਤੋਂ ਫਿਰ ਇਹ ਵਾਪਸ ਲੈ ਲਵਾਂਗਾ।" ਉਹ ਦੁਕਾਨਦਾਰ 'ਤੇ ਬਹੁਤ ਭਰੋਸਾ ਕਰਦਾ ਸੀ। ਦੁਕਾਨਦਾਰ ਕਹਿੰਦਾ, "ਹਾਂ, ਕਿਉਂ ਨਹੀਂ? ਤੂੰ ਆਪਣੀ ਥੈਲੀ ਮੈਨੂੰ ਸੰਭਾ ਕੇ ਜਾ ਰਿਹਾ ਹੈਂ। ਮੈਂ ਇਸ ਨੂੰ ਆਪਣੀ ਜਾਨ ਵਾਂਗ ਸੰਭਾਲ ਕੇ ਰੱਖਾਂਗਾ। ਤੂੰ ਬੇਫ਼ਿਕਰ ਹੋ ਕੇ ਸਫ਼ਰ 'ਤੇ ਚਲਿਆ ਜਾ।" ਤੇ ਫਿਰ ਉਹ ਆਦਮੀ ਉੱਥੋਂ ਚਲਾ ਗਿਆ। ਦੁਕਾਨਦਾਰ ਨੇ ਥੈਲੀ ਸੰਭਾਲ ਕੇ ਰੱਖ ਦਿੱਤੀ ਤੇ ਆਪਣੇ ਕੰਮ ਵਿੱਚ ਲੱਗ ਪਿਆ। ਥੋੜ੍ਹਾ ਹੀ ਸਮਾਂ ਬੀਤਿਆ ਸੀ, ਤਿੰਨ ਨੌਜਵਾਨ ਦੁਕਾਨ ਦੇ ਸਾਹਮਣੇ ਆ ਕੇ ਰੁਕੇ। ਉਹਨਾਂ ਨੇ ਬਹੁਤ ਹੀ ਕੀਮਤੀ ਲਿਬਾਸ ਪਾਏ ਹੋਏ ਸਨ। ਉਹਨਾਂ ਦੇ ਚਿਹਰੇ 'ਤੇ ਘਮੰਡ ਤੇ ਆਕੜ ਸਾਫ਼ ਝਲਕ ਰਹੀ ਸੀ। ਉਹ ਘੋੜਿਆਂ ਤੋਂ ਉਤਰੇ ਤੇ ਦੁਕਾਨਦਾਰ ਨੂੰ ਕਹਿੰਦੇ, "ਸਾਨੂੰ ਸਭ ਤੋਂ ਵਧੀਆ ਕੱਪੜਾ ਦਿਖਾ।" ਉਹਨਾਂ ਵਿੱਚ ਇੱਕ ਦੀ ਨਜ਼ਰ ਦੁਕਾਨ ਦੇ ਕੋਨੇ ਵਿੱਚ ਰੱਖੇ ਇੱਕ ਕੀਮਤੀ ਕੱਪੜੇ 'ਤੇ ਪਈ। ਉਸ ਨੇ ਦੁਕਾਨਦਾਰ ਨੂੰ ਕਿਹਾ, "ਉਹ ਕੱਪੜਾ ਉਠਾ ਕੇ ਲਿਆ।" ਉਸ ਨੇ ਉਹ ਕੱਪੜਾ ਉਹਨਾਂ ਦੇ ਸਾਹਮਣੇ ਫੈਲਾ ਦਿੱਤਾ। ਉਹਨਾਂ ਨੇ ਜਦੋਂ ਉਹ ਕੱਪੜਾ ਵੇਖਿਆ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਇੱਕ ਨੇ ਕਿਹਾ, "ਮੈਨੂੰ ਸ਼ਾਇਦ ਪਤਾ ਹੀ ਨਹੀਂ ਸੀ ਕਿ ਇਹ ਕੱਪੜਾ ਇੱਥੋਂ ਮਿਲ ਸਕਦਾ ਹੈ। ਤੈਨੂੰ ਅੰਦਾਜ਼ਾ ਵੀ ਨਹੀਂ ਕਿ ਇਹ ਕੱਪੜਾ ਕਿੰਨਾ ਕੀਮਤੀ ਹੈ। ਅਸੀਂ ਸਵੇਰੇ ਤੋਂ ਪੂਰੇ ਬਾਜ਼ਾਰ ਵਿੱਚ ਘੁੰਮ ਰਹੇ ਹਾਂ, ਪਰ ਸਾਨੂੰ ਅਜਿਹਾ ਕੱਪੜਾ ਕਿਤੋਂ ਨਹੀਂ ਮਿਲਿਆ। ਇਹ ਤੇਰੇ ਕੋਲ ਕਿੱਥੋਂ ਆਇਆ?" ਦੁਕਾਨਦਾਰ ਨੇ ਕਿਹਾ, "ਇਹ ਪੁਰਾਣਾ ਥਾਨ ਵਿੱਚੋਂ ਬਚਿਆ ਹੋਇਆ ਹੈ। ਮੇਰੇ ਗ੍ਰਾਹਕ ਇੰਨੇ ਮਹਿੰਗੇ ਕੱਪੜੇ ਖਰੀਦਣ ਦੀ ਤਾਕਤ ਨਹੀਂ ਰੱਖਦੇ, ਇਸੇ ਲਈ ਇਹ ਐਵੇਂ ਹੀ ਪਿਆ ਸੀ।" ਇਹ ਸੁਣ ਕੇ ਉਹ ਨੌਜਵਾਨਾਂ ਨੇ ਕੱਪੜਾ ਉਠਾਇਆ ਤੇ ਉੱਥੋਂ ਚੱਲ ਪਏ। ਇਹ ਦੇਖ ਦੁਕਾਨਦਾਰ ਘਬਰਾ ਗਿਆ ਤੇ ਉਹਨਾਂ ਦੇ ਪਿੱਛੇ ਦੌੜਿਆ ਤੇ ਕਹਿਣ ਲੱਗਿਆ, "ਇਸ ਦੀ ਕੀਮਤ ਤਾਂ ਦਿੰਦੇ ਜਾਵੋ।" ਉਹਨਾਂ ਵਿੱਚੋਂ ਇੱਕ, ਜੋ ਸਭ ਤੋਂ ਲੰਬਾ ਤੇ ਸ਼ਾਹੀ ਠਾਠ-ਬਾਠ ਵਾਲਾ ਸੀ, ਕਹਿੰਦਾ, "ਕੱਲ੍ਹ ਸਵੇਰੇ ਮਹਿਲ ਆ ਜਾਵੀਂ। ਅਸੀਂ ਰਾਜੇ ਦੇ ਖ਼ਾਸ ਲੋਕ ਹਾਂ। ਉੱਥੇ ਆ ਕੇ ਸਾਡੇ ਬਾਰੇ ਦੱਸੀਂ ਤੇ ਆਪਣੀ ਕੀਮਤ ਲੈ ਜਾਵੀਂ।"
ਦੁਕਾਨਦਾਰ ਇਹ ਸੁਣ ਕੇ ਚੁੱਪ ਕਰ ਗਿਆ, ਕਿਉਂਕਿ ਉਹ ਜਾਣਦਾ ਸੀ ਕਿ ਜੇ ਉਹਨਾਂ ਤੋਂ ਜ਼ਬਰਦਸਤੀ ਪੈਸਾ ਨਿਕਲਵਾਉਣਾ ਸੌਖਾ ਨਹੀਂ ਹੈ। ਦਿਨ ਕਿਸੇ ਤਰ੍ਹਾਂ ਗੁਜ਼ਰਿਆ ਤੇ ਉਹ ਆਪਣੇ ਦੋਸਤ ਦੀ ਇਮਾਨਤ ਵਾਲੀ ਥੈਲੀ ਲੈ ਕੇ ਘਰ ਆਇਆ। ਉਸਨੇ ਥੈਲੀ ਘਰ ਦੇ ਕੋਨੇ ਵਿੱਚ ਲੁਕੋ ਕੇ ਰੱਖ ਦਿੱਤੀ ਤੇ ਅਗਲੇ ਦਿਨ ਦਾ ਇੰਤਜ਼ਾਰ ਕਰਨ ਲੱਗਿਆ। ਸਵੇਰ ਹੁੰਦੇ ਹੀ ਉਹ ਮਹਿਲ ਵੱਲ ਚੱਲ ਪਿਆ, ਇਹ ਸੋਚਦੇ ਹੋਏ ਕਿ ਅੱਜ ਉਸ ਨੂੰ ਉਸ ਦੇ ਕੱਪੜਿਆਂ ਦੀ ਕੀਮਤ ਮਿਲ ਜਾਵੇਗੀ। ਪਰ ਉਹ ਉਹ ਨੌਜਵਾਨਾਂ ਦੀ ਹਕੀਕਤ ਤੋਂ ਅਣਜਾਣ ਸੀ। ਉਸਨੇ ਚੌਕੀਦਾਰ ਨਾਲ ਗੱਲ ਕੀਤੀ ਤੇ ਉਸਨੇ ਹੱਸ ਕੇ ਕਿਹਾ ਕਿ ਕੱਲ੍ਹ ਨੌਜਵਾਨ ਮੇਰੀ ਦੁਕਾਨ ਤੋਂ ਕੀਮਤੀ ਕੱਪੜਾ ਲੈ ਗਏ ਸਨ ਤੇ ਉਹਨਾਂ ਨੇ ਕਿਹਾ ਕਿ ਅਸੀਂ ਰਾਜੇ ਦੇ ਜਾਣਨ ਵਾਲੇ ਹਾਂ ਤੇ ਤੂੰ ਮਹਿਲ ਆ ਕੇ ਪੈਸੇ ਲੈ ਜਾਵੀਂ। ਤਾਂ ਫਿਰ ਉਸ ਚੌਕੀਦਾਰ ਨੇ ਕਿਹਾ ਕਿ ਤੂੰ ਕੱਲ੍ਹ ਆਵੀਂ। ਅਗਲੇ ਦਿਨ ਜਦੋਂ ਉਹ ਫਿਰ ਗਿਆ ਤਾਂ ਉਸਨੇ ਇੱਕ ਹਫ਼ਤੇ ਬਾਅਦ ਆਉਣ ਲਈ ਕਿਹਾ ਤੇ ਫਿਰ ਅਗਲੇ ਹਫ਼ਤੇ ਵੀ ਇਹ ਹੀ ਹੋਇਆ। ਇਹ ਸਿਲਸਿਲਾ ਕਈ ਹਫ਼ਤਿਆਂ ਤੱਕ ਚੱਲਦਾ ਰਿਹਾ। ਇੱਕ ਦਿਨ ਚੌਕੀਦਾਰ ਨੇ ਉਹਨੂੰ ਪਾਸੇ ਬੁਲਾ ਕੇ ਕਿਹਾ ਕਿ ਤੂੰ ਮੈਨੂੰ ਇੱਕ ਭਲਾ ਆਦਮੀ ਲੱਗਦਾ ਹੈ। ਉਹਨਾਂ ਨੇ ਮੈਨੂੰ ਕਿਹਾ ਹੈ ਕਿ ਤੂੰ ਇਸ ਨੂੰ ਟਾਲ-ਮਟੋਲ ਕਰਦੀ ਰਹੀਂ, ਤੈਨੂੰ ਹੁਣ ਉਹਨਾਂ ਨੇ ਕੋਈ ਪੈਸਾ ਨਹੀਂ ਦੇਣਾ, ਤੂੰ ਉਹ ਪੈਸੇ ਨੂੰ ਭੁੱਲ ਜਾ। ਪਰ ਦੁਕਾਨਦਾਰ ਕਹਿੰਦਾ, ਮੈਂ ਉਹ ਕੱਪੜਾ ਚੋਰੀ ਤਾਂ ਨਹੀਂ ਕੀਤਾ ਸੀ, ਉਹ ਮੇਰੀ ਮਿਹਨਤ ਦੀ ਕਮਾਈ ਦਾ ਸੀ। ਮੈਨੂੰ ਚਾਹੇ ਰਾਜੇ ਕੋਲ ਜਾਣਾ ਪਵੇ, ਪਰ ਮੈਂ ਕੀਮਤ ਵਸੂਲ ਕੇ ਹੀ ਹਟਾਂਗਾ। ਤਾਂ ਚੌਕੀਦਾਰ ਕਹਿੰਦਾ, ਮੈਂ ਤਾਂ ਤੈਨੂੰ ਸਮਝਾਇਆ ਹੈ, ਹੁਣ ਤੇਰੀ ਮਰਜ਼ੀ, ਜਿਵੇਂ ਤੂੰ ਕਰਨਾ ਉਵੇਂ ਕਰ ਲੈ। ਇੱਕ ਦਿਨ ਦੁਕਾਨਦਾਰ ਉਹਨਾਂ ਦੀ ਤਲਾਸ਼ ਵਿੱਚ ਨਿਕਲਿਆ ਤਾਂ ਉਸਨੇ ਦੇਖਿਆ ਉਹ ਤਿੰਨੋਂ ਨੌਜਵਾਨ ਆਪਣੇ ਘੋੜਿਆਂ 'ਤੇ ਸਵਾਰ ਹੋ ਕੇ ਜਲਦੀ ਵਿੱਚ ਕਿਤੇ ਜਾ ਰਹੇ ਸੀ। ਦੁਕਾਨਦਾਰ ਅੱਗੇ ਵਧਿਆ, ਸਲਾਮ ਕੀਤੀ ਤੇ ਫਿਰ ਆਪਣੇ ਕੱਪੜੇ ਦੀ ਕੀਮਤ ਬਾਰੇ ਮੰਗਣ ਲੱਗਾ। ਉਸ ਦੀ ਗੱਲ ਸੁਣ ਉਹ ਜ਼ੋਰ-ਜ਼ੋਰ ਦੀ ਹੱਸਣ ਲੱਗ ਪਏ। ਇੱਕ ਅੱਗੋਂ ਹੋ ਕੇ ਕਹਿੰਦਾ, ਪਾਗਲ ਹੋ ਗਿਆ ਤੂੰ, ਕਿਹੜੀ ਕੀਮਤ, ਕਿਹੜਾ ਕੱਪੜਾ? ਦੁਕਾਨਦਾਰ ਨੇ ਫਿਰ ਉਸ ਨੂੰ ਸਾਰੀ ਗੱਲ ਦੁਬਾਰਾ ਦੱਸੀ। ਉਹਨਾਂ ਵਿੱਚੋਂ ਇੱਕ ਕਹਿੰਦਾ ਕਿ ਅਸੀਂ ਤੇਰੇ ਮਾਮੂਲੀ ਜਿਹੇ ਕੱਪੜੇ ਤੋਂ ਕੀ ਕਰਨਾ ਹੈ? ਅਸੀਂ ਇੰਨੇ ਸ਼ਾਨੋ-ਸ਼ੌਕਤ ਦੇ ਮਾਲਕ, ਤੇਰੀ ਮਾਮੂਲੀ ਜਿਹੀ ਦੁਕਾਨ ਤੋਂ ਅਸੀਂ ਕੱਪੜਾ ਕਿਉਂ ਖਰੀਦਾਂਗੇ?
ਤੇ ਇਹ ਕਹਿ ਕੇ ਉਹ ਅੱਗੇ ਵਧਣ ਲੱਗੇ। ਜਦੋਂ ਦੁਕਾਨਦਾਰ ਨੂੰ ਲੱਗਿਆ ਕਿ ਉਸ ਦੀ ਕੀਮਤ ਡੁੱਬਦੀ ਜਾ ਰਹੀ ਹੈ, ਤਾਂ ਉਹ ਝਪਟ ਕੇ ਅੱਗੇ ਵਧਿਆ ਤੇ ਇੱਕ ਨੌਜਵਾਨ ਦੇ ਘੋੜੇ ਦੀ ਲਗਾਮ ਫੜ ਲਈ। ਉਸਨੇ ਜ਼ੋਰ ਨਾਲ ਖਿੱਚ ਕੇ ਉਹ ਨੌਜਵਾਨ ਨੂੰ ਥੱਲੇ ਸਿੱਟ ਲਿਆ ਤੇ ਉਹ ਦੋਵੇਂ ਲੜਨ ਲੱਗੇ। ਥੋੜ੍ਹੀ ਦੇਰ ਵਿੱਚ ਦੂਜੇ ਨੌਜਵਾਨ, ਜਿਹੜੇ ਥੋੜ੍ਹੀ ਅੱਗੇ ਨਿਕਲ ਗਏ ਸਨ, ਸ਼ੋਰ ਸੁਣ ਕੇ ਆ ਗਏ ਤੇ ਤਿੰਨਾਂ ਨੇ ਮਿਲ ਕੇ ਦੁਕਾਨਦਾਰ ਨੂੰ ਬੇਰਹਿਮੀ ਨਾਲ ਮਾਰਿਆ, ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਪਰ ਦੁਕਾਨਦਾਰ ਵੀ ਪੂਰੇ ਗੁੱਸੇ ਵਿੱਚ ਸੀ। ਉਸਨੇ ਵੀ ਦੋ ਨੌਜਵਾਨਾਂ ਦੇ ਕੱਪੜੇ ਪਾੜ ਦਿੱਤੇ ਤੇ ਇੱਕ ਦੇ ਚਿਹਰੇ ਤੇ ਸਿਰ 'ਤੇ ਇੰਨੇ ਵਾਰ ਕੀਤੇ ਕਿ ਉਸ ਦਾ ਚਿਹਰਾ ਲਹੂ ਲੁਹਾਨ ਹੋ ਗਿਆ। ਇੰਨੇ ਵਿੱਚ ਉਹ ਤਿੰਨੇ ਨੌਜਵਾਨ ਆਪਣਾ ਪਿੱਛਾ ਛੁਡਾ ਕੇ ਘੋੜੇ 'ਤੇ ਸਵਾਰ ਹੋ ਕੇ ਉੱਥੋਂ ਤੇਜ਼ੀ ਨਾਲ ਭੱਜ ਗਏ। ਪਰ ਦੁਕਾਨਦਾਰ ਪੂਰੀ ਤਰ੍ਹਾਂ ਜ਼ਖਮੀ ਹਾਲਤ ਵਿੱਚ ਸੀ ਤੇ ਉਹ ਇਸ ਤਰ੍ਹਾਂ ਕਿਸੇ ਤਰ੍ਹਾਂ ਵਿਚਾਰਾ ਆਪਣੇ ਘਰ ਪਹੁੰਚਿਆ। ਉਸ ਦੀ ਪਤਨੀ ਤੇ ਉਸ ਦੇ ਬੱਚੇ ਉਸ ਨੂੰ ਦੇਖ ਕੇ ਬਹੁਤ ਹੀ ਪਰੇਸ਼ਾਨ ਹੋਏ ਤੇ ਦੁਕਾਨਦਾਰ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ। ਉਹ ਕਹਿੰਦਾ, ਮੈਂ ਜ਼ਖਮੀ ਤਾਂ ਹੋ ਗਿਆ ਹਾਂ, ਪਰ ਮੈਂ ਖੁਸ਼ ਹਾਂ ਕਿ ਮੈਂ ਆਪਣੇ ਹੱਕ ਲਈ ਲੜਾਈ ਲੜੀ। ਉਹ ਕੁਝ ਦਿਨ ਘਰੇ ਹੀ ਰਿਹਾ ਤੇ ਆਪਣੇ ਜ਼ਖਮਾਂ ਦੀ ਮੱਲ੍ਹਮ ਪੱਟੀ ਕਰਵਾਉਂਦਾ ਰਿਹਾ ਤੇ ਜਿਵੇਂ ਹੀ ਥੋੜ੍ਹਾ ਠੀਕ ਮਹਿਸੂਸ ਕਰਦਾ ਹੈ ਤੇ ਦੁਕਾਨ ਵੱਲ ਜਾਂਦਾ ਹੈ। ਜਿਵੇਂ ਹੀ ਉਹ ਦੁਕਾਨ ਦਾ ਦਰਵਾਜ਼ਾ ਖੋਲ੍ਹ ਰਿਹਾ ਸੀ, ਉਸਨੂੰ ਦੋ ਸਿਪਾਹੀ ਖੜ੍ਹੇ ਵਿਖਾਈ ਦਿੰਦੇ ਹਨ। ਉਹ ਕਹਿੰਦੇ, ਤੁਸੀਂ ਇੱਥੇ ਕਿਵੇਂ ਆਏ ਹੋ? ਤਾਂ ਸਿਪਾਹੀ ਸਖਤੀ ਨਾਲ ਕਹਿੰਦੇ, ਚੁੱਪਚਾਪ ਸਾਡੇ ਨਾਲ ਚੱਲ, ਸਭ ਪਤਾ ਲੱਗ ਜਾਊ। ਉਸ ਨੂੰ ਜੇਲ੍ਹ ਲਿਜਾਇਆ ਜਾਂਦਾ ਹੈ। ਦਰੋਗਾ ਗੁੱਸੇ ਵਿੱਚ ਉਸ ਨੂੰ ਕਹਿੰਦਾ ਹੈ, ਕੁਝ ਦਿਨ ਪਹਿਲਾਂ ਤੂੰ ਰਾਜੇ ਦੇ ਖਾਸ ਬੰਦਿਆਂ ਨਾਲ ਲੜਾਈ ਕੀਤੀ, ਤੇਰੀ ਹਿੰਮਤ ਕਿਵੇਂ ਹੋਈ? ਦੁਕਾਨਦਾਰ ਕਹਿੰਦਾ, ਜਨਾਬ, ਮੈਂ ਉਹਨਾਂ ਤੋਂ ਸਿਰਫ ਆਪਣੇ ਕੱਪੜੇ ਦੀ ਕੀਮਤ ਮੰਗੀ ਸੀ। ਉਹ ਤਿੰਨ ਸੀ, ਮੈਂ ਇਕੱਲਾ ਸੀ। ਉਹਨਾਂ ਨੇ ਮੈਨੂੰ ਮਾਰਿਆ ਕੁੱਟਿਆ, ਮੈਂ ਨਹੀਂ। ਫਿਰ ਦਰੋਗਾ ਹੱਸ ਕੇ ਕਹਿੰਦਾ, ਕੀ ਤੂੰ ਮਾਮੂਲੀ ਜਿਹਾ ਕੱਪੜਾ ਉਹਨਾਂ ਨੂੰ ਤੋਹਫ਼ੇ ਵਿੱਚ ਨਹੀਂ ਦੇ ਸਕਦਾ ਸੀ? ਦਰੋਗਾ ਕਹਿੰਦਾ, ਤੈਨੂੰ ਜੇਲ੍ਹ ਵਿੱਚ ਸੁੱਟਣ ਦਾ ਹੁਕਮ ਹੈ ਤੇ ਤੇਰਾ ਸਾਰਾ ਮਾਲ ਜ਼ਬਤ ਕਰਕੇ ਸ਼ਾਹੀ ਮਾਲ ਵਿੱਚ ਭੇਜ ਦਿੱਤਾ ਜਾਵੇਗਾ। ਇਹ ਸੁਣ ਦੁਕਾਨਦਾਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਤਾਂ ਦਰੋਗਾ ਕਹਿੰਦਾ, ਮੈਂ ਸਿਰਫ ਇੰਨਾ ਕਰ ਸਕਦਾ ਹਾਂ ਕਿ ਤੈਨੂੰ ਜੇਲ੍ਹ ਵਿੱਚ ਨਾ ਸੁੱਟਾਂ। ਰਾਜੇ ਨਾਲ ਮੈਂ ਗੱਲ ਕਰ ਲਵਾਂਗਾ, ਪਰ ਹੁਣ ਤੇਰੀ ਦੁਕਾਨ ਦਾ ਸਾਰਾ ਮਾਲ ਜ਼ਬਤ ਕਰ ਲਿੱਤਾ ਜਾਵੇਗਾ। ਤੂੰ ਹੁਣ ਘਰ ਜਾ ਤੇ ਆਪਣੇ ਪਰਿਵਾਰ ਦੀ ਰੋਜ਼ੀ ਰੋਟੀ ਦੀ ਫਿਕਰ ਕਰ। ਕੁਝ ਚਿਰ ਬਾਅਦ ਉਹ ਤਿੰਨ ਨੌਜਵਾਨ ਆਏ ਤੇ ਉਸ ਦੀ ਦੁਕਾਨ ਦਾ ਸਾਰਾ ਮਾਲ ਲੈ ਗਏ।
ਹੁਣ ਉਹ ਆਪਣੀ ਵੀਰਾਨ ਦੁਕਾਨ ਦੇ ਸਾਹਮਣੇ ਚੁੱਪਚਾਪ ਬੈਠਾ ਸੀ। ਉਹ ਸੋਚਣ ਲੱਗਿਆ ਕਿ ਹੁਣ ਉਸਨੂੰ ਕੁਝ ਨਾ ਕੁਝ ਕਰਨਾ ਹੀ ਪੈਣਾ ਹੈ ਤਾਂ ਕਿ ਉਸਦੇ ਬਾਲ-ਬੱਚੇ ਭੁੱਖੇ ਨਾ ਮਰਨ। ਉੱਥੇ ਬੈਠੇ-ਬੈਠੇ ਉਸਨੂੰ ਆਪਣੇ ਦੋਸਤ ਦੀ ਉਹ ਥੈਲੀ ਯਾਦ ਆਈ। ਉਹ ਖੁਦਾ ਨੂੰ ਕਹਿਣ ਲੱਗਾ ਕਿ ਮੇਰੇ ਦੋਸਤ ਨੇ ਮੇਰੇ ਭਰੋਸੇ 'ਤੇ ਇਹ ਪੈਸੇ ਮੇਰੇ ਕੋਲ ਛੱਡੇ ਹਨ ਤੇ ਮੈਂ ਇਸ ਵਿੱਚੋਂ ਪੈਸੇ ਕਿਵੇਂ ਲੈ ਸਕਦਾ ਹਾਂ? ਫਿਰ ਉਸਨੇ ਸੋਚਿਆ ਕਿ ਹੁਣ ਮੈਂ ਥੋੜ੍ਹੇ ਜਿਹੇ ਪੈਸੇ ਇਹਦੇ ਵਿੱਚੋਂ ਲੈ ਲੈਂਦਾ ਹਾਂ, ਜਦੋਂ ਮੇਰਾ ਕਾਰੋਬਾਰ ਵਧੀਆ ਚੱਲਣ ਲੱਗੇਗਾ ਤਾਂ ਮੈਂ ਇਸ ਵਿੱਚ ਪੈਸੇ ਵਾਪਸ ਰੱਖ ਦੇਵਾਂਗਾ। ਜਿਵੇਂ ਹੀ ਉਸਨੇ ਥੈਲੀ ਚੁੱਕੀ ਤਾਂ ਸੋਚਣ ਲੱਗਿਆ, ਜੇਕਰ ਮੈਂ ਕੋਈ ਕੰਮ ਸ਼ੁਰੂ ਕੀਤਾ ਤੇ ਮੈਨੂੰ ਮੁਨਾਫਾ ਨਾ ਹੋਇਆ, ਜੇਕਰ ਇਹ ਮੇਰੇ ਦੋਸਤ ਨੇ ਪੈਸੇ ਕਿਸੇ ਆਪਣੇ ਕਰੀਬੀ ਤੋਂ ਲੈਤੇ ਹੋਣ ਤਾਂ। ਤੇ ਉਹ ਸੋਚਦਾ ਰਿਹਾ ਤੇ ਉਸਨੇ ਥੈਲੀ ਵਾਪਸ ਰੱਖ ਦਿੱਤੀ। ਉਸਨੇ ਆਪਣੇ ਜਾਣ ਪਹਿਚਾਣ ਵਾਲਿਆਂ ਤੋਂ ਕੁਝ ਰਕਮ ਉਧਾਰ ਲੈ ਲਈ ਤੇ ਥੋੜ੍ਹਾ ਕੱਪੜਾ ਖਰੀਦਿਆ ਤੇ ਬੰਦ ਦੁਕਾਨ ਨੂੰ ਫਿਰ ਤੋਂ ਚਾਲੂ ਕੀਤਾ। ਹੌਲੀ-ਹੌਲੀ ਉਸ ਦੀ ਦੁਕਾਨ ਵਿੱਚ ਚਹਿਲ-ਪਹਿਲ ਹੋਣ ਲੱਗੀ। ਦੁਕਾਨਦਾਰ ਨੂੰ ਜੀ ਯਕੀਨ ਸੀ ਕਿ ਕੁਝ ਸਮੇਂ ਵਿੱਚ ਉਸ ਦੀ ਹਾਲਤ ਵਧੀਆ ਹੋ ਜਾਵੇਗੀ ਤੇ ਉਹ ਆਪਣਾ ਕਰਜ਼ਾ ਵੀ ਉਤਾਰ ਦੇਵੇਗਾ। ਪਰ ਦੁਕਾਨਦਾਰ ਦੀ ਕਿਸਮਤ ਨੇ ਉਸ ਦਾ ਸਾਥ ਨਹੀਂ ਦਿੱਤਾ। ਜਿਨ੍ਹਾਂ ਤੋਂ ਉਸਨੇ ਕਰਜ਼ਾ ਲਿਆ ਸੀ, ਕੁਝ ਸਬਰ ਵਾਲੇ ਸਨ ਤੇ ਕੁਝ ਬੇਸਬਰ। ਉਹ ਰੋਜ਼ ਉਸ ਦੀ ਦੁਕਾਨ 'ਤੇ ਆ ਕੇ ਆਪਣੇ ਪੈਸੇ ਵਾਪਸ ਮੰਗਦੇ। ਦੁਕਾਨਦਾਰ ਨੇ ਉਹਨਾਂ ਤੋਂ ਕੁਝ ਦਿਨਾਂ ਦੀ ਮੋਹਲਤ ਮੰਗਦਾ, ਪਰ ਉਹ ਫੇਰ ਰੋਜ਼-ਰੋਜ਼ ਉਸ ਨੂੰ ਤਾਅਨੇ ਮਿਹਣੇ ਦੇ ਦੇ ਕੇ ਪਰੇਸ਼ਾਨ ਕਰਦੇ। ਦੁਕਾਨਦਾਰ ਤਾਅਨਿਆਂ ਤੋਂ ਬਚਣ ਦੇ ਮਾਰੇ ਕੁਝ ਦਿਨ ਦੁਕਾਨ ਨਹੀਂ ਗਿਆ। ਪਰ ਫਿਰ ਉਹ ਸੋਚਦਾ ਰਿਹਾ ਕਿ ਜੇ ਮੈਂ ਘਰ ਬੈਠਿਆ ਰਹਾ ਤਾਂ ਗੁਜ਼ਾਰਾ ਕਿਵੇਂ ਹੋਏਗਾ। ਦੁਕਾਨਦਾਰ ਨੂੰ ਪਿੰਡ ਤੋਂ ਬਾਹਰ ਇੱਕ ਚੱਕੀ ਵਾਲੇ ਬਾਰੇ ਪਤਾ ਸੀ। ਉਹ ਉਸ ਦੇ ਪਿਤਾ ਦਾ ਪੁਰਾਣਾ ਦੋਸਤ ਸੀ। ਉਸਨੇ ਉਸ ਕੋਲ ਆਪਣੀ ਸਾਰੀ ਪਰੇਸ਼ਾਨੀ ਦੱਸੀ ਤੇ ਬੇਨਤੀ ਕੀਤੀ ਕਿ ਉਸ ਨੂੰ ਕੁਝ ਦਿਨਾਂ ਲਈ ਉੱਥੇ ਮਜ਼ਦੂਰੀ ਕਰਨ ਦਿੱਤੀ ਜਾਵੇ। ਚੱਕੀ ਵਾਲੇ ਨੇ ਕਿਹਾ ਕਿ ਤੂੰ ਜਦ ਤੱਕ ਚਾਹਵੇਂ ਇੱਥੇ ਕੰਮ ਕਰ ਸਕਦਾ ਹੈ, ਪਰ ਕੀ ਤੂੰ ਆਟੇ ਦੀਆਂ ਭਾਰੀ-ਭਾਰੀ ਬੋਰੀਆਂ ਚੱਕ ਸਕੇਂਗਾ? ਉਹ ਕਹਿੰਦਾ, ਹਾਂ, ਪਹਿਲਾਂ ਔਖਾ ਲੱਗੇਗਾ, ਪਰ ਮੈਨੂੰ ਯਕੀਨ ਹੈ ਮੇਰਾ ਰੱਬ ਮੇਰੀ ਮਦਦ ਕਰੇਗਾ ਤੇ ਮੈਂ ਜਲਦੀ ਹੀ ਆਪਣੀ ਦੁਕਾਨ ਫਿਰ ਖੋਲ੍ਹ ਸਕਾਂਗਾ। ਹੁਣ ਕੁਝ ਦਿਨ ਹੀ ਬੀਤੇ ਸਨ ਕਿ ਉੱਥੇ ਕੁਝ ਆਵਾਜ਼ਾਂ ਸੁਣਨ ਲੱਗੀਆਂ ਚੱਕੀ ਦੇ ਬਾਹਰ। ਉਹ ਬਾਹਰ ਗਿਆ ਤਾਂ ਵੇਖਿਆ ਕਰਜ਼ਾ ਮੰਗਣ ਵਾਲੇ ਉੱਥੇ ਵੀ ਆ ਪਹੁੰਚੇ ਸਨ।
ਉਹਨਾਂ ਨੇ ਉਸ ਨੂੰ ਕਿਹਾ ਕਿ ਤੂੰ ਸਾਡਾ ਕਰਜ਼ਾ ਨਾ ਦੇਣ ਕਰਕੇ ਇੱਥੇ ਲੁਕਿਆ ਬੈਠਾ ਹੈ। ਤਾਂ ਉਹ ਕਹਿੰਦਾ, ਨਹੀਂ, ਮੈਂ ਤਾਂ ਕਰਜ਼ਾ ਉਤਾਰਨ ਕਰਕੇ ਹੀ ਸਖਤ ਮਿਹਨਤ ਕਰ ਰਿਹਾ ਹਾਂ ਤਾਂ ਕਿ ਮੈਂ ਤੁਹਾਡਾ ਕਰਜ਼ਾ ਉਤਾਰ ਸਕਾਂ। ਤਾਂ ਉਹ ਕਹਿੰਦੇ ਕਿ ਤੇਰੇ ਕੋਲ ਚਾਰ ਦਿਨ ਦਾ ਵਕਤ ਹੈ ਤੇ ਚਾਰ ਦਿਨਾਂ ਵਿੱਚ ਸਾਡਾ ਕਰਜ਼ਾ ਨਾ ਉਤਾਰਿਆ ਤਾਂ ਫਿਰ ਤੂੰ ਖੁਦ ਜ਼ਿੰਮੇਵਾਰ ਹੋਵੇਂਗਾ। ਹੁਣ ਉਹ ਬਹੁਤ ਹੀ ਪਰੇਸ਼ਾਨ ਬੈਠਾ ਸੀ। ਉਸਦੀ ਪਤਨੀ ਨੇ ਕਿਹਾ, ਤੁਸੀਂ ਆਪਣੇ ਦੋਸਤ ਦੇ ਪੈਸਿਆਂ ਵਿੱਚੋਂ ਕੁਝ ਵਰਤ ਲਓ, ਫਿਰ ਉਸ ਨੂੰ ਵਾਪਸ ਕਰ ਦੇਣਾ। ਤਾਂ ਉਹ ਕਹਿੰਦਾ, ਨਹੀਂ, ਮੈਂ ਅਜਿਹਾ ਨਹੀਂ ਕਰ ਸਕਦਾ। ਤਾਂ ਦਰਵਾਜ਼ੇ 'ਤੇ ਦਰਵਾਜ਼ੇ 'ਤੇ ਖੜਕਣ ਦੀ ਆਵਾਜ਼ ਆਉਂਦੀ ਹੈ ਤਾਂ ਉਹ ਪਰੇਸ਼ਾਨ ਹੋ ਕੇ ਸੋਚਦਾ ਹੈ ਕਿ ਕਰਜ਼ੇਦਾਰ ਘਰ ਤੱਕ ਪਹੁੰਚ ਗਏ ਨੇ ਤੇ ਹੌਲੀ ਜਿਹੀ ਦਰਵਾਜ਼ਾ ਖੋਲ੍ਹਦਾ ਹੈ ਤਾਂ ਉੱਥੇ ਇੱਕ ਅਜਨਬੀ ਖੜ੍ਹਾ ਹੁੰਦਾ ਹੈ ਤੇ ਕਹਿੰਦਾ ਹੈ, ਮੈਨੂੰ ਤੇਰੇ ਦੋਸਤ ਨੇ ਭੇਜਿਆ ਹੈ ਤੇ ਉਸਨੇ ਕਿਹਾ ਹੈ ਕਿ ਉਹ ਪੈਸਿਆਂ ਵਾਲੀ ਥੈਲੀ ਹੁਣ ਤੂੰ ਰੱਖ ਲੈ, ਤੇਰਾ ਦੋਸਤ ਨੂੰ ਬਹੁਤ ਫਾਇਦਾ ਹੋਇਆ ਹੈ ਤੇ ਉਸ ਨੂੰ ਇਹਨਾਂ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ ਹੈ। ਤਾਂ ਦੁਕਾਨਦਾਰ ਕਹਿੰਦਾ ਹੈ ਕਿ ਮੈਂ ਤੇਰਾ ਯਕੀਨ ਕਿਵੇਂ ਕਰਾਂ? ਤਾਂ ਉਹ ਕਹਿੰਦਾ ਹੈ, ਮੇਰੇ ਕੋਲ ਤੇਰੇ ਦੋਸਤ ਦਾ ਇੱਕ ਖਤ ਹੈ, ਤੂੰ ਉਸ ਥੈ ਉਸ ਵਿੱਚ ਉਹ ਥੈਲੀ ਬਾਰੇ ਨਿਸ਼ਾਨੀਆਂ ਵੀ ਦਰਜ ਹਨ। ਤਾਂ ਉਹ ਦੁਕਾਨਦਾਰ ਖਤ ਪੜ੍ਹ ਕੇ ਬਹੁਤ ਖੁਸ਼ ਹੁੰਦਾ ਹੈ ਤੇ ਰੱਬ ਦਾ ਧੰਨਵਾਦ ਕਰਦਾ ਹੈ ਤੇ ਆਪਣਾ ਸਾਰਾ ਕਰਜ਼ਾ ਉਤਾਰ ਦਿੰਦਾ ਹੈ ਤੇ ਆਪਣੀ ਦੁਕਾਨ ਦੁਬਾਰਾ ਚਲਾਉਣੀ ਸ਼ੁਰੂ ਕਰ ਦਿੰਦਾ ਹੈ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।